ਪਟਿਆਲਾ 'ਚ ਕਰਨਲ ਪੁਸ਼ਪਿੰਦਰ ਸਿੰਘ ਬਾਠ ਹੋਣਾਂ ਦੇ ਮਾਮਲੇ ਦੇ ਵਿੱਚ ਪੁਲਿਸ ਦੇ ਵੱਲੋਂ ਕੱਲ ਇੱਕ ਨਵੀਂ FIR ਦਰਜ ਕਰ ਦਿੱਤੀ ਗਈ ਹੈ, ਜਿਹਦੇ ਵਿੱਚ ਬਾਈ ਨੇਮ ਪਰਚਾ ਦਰਜ ਕੀਤਾ ਗਿਆ। ਇਸ ਪਰਚੇ ਦੇ ਵਿੱਚ ਕਿੰਨਾ ਕਿੰਨਾ ਦਾ ਨਾਮ ਦਰਜ ਕੀਤਾ ਗਿਆ ਔਰ ਜਿਹੜੀਆਂ ਧਾਰਾਵਾਂ ਲਾਈਆਂ ਨੇ, ਅੱਗੇ ਜਾ ਕੇ ਕਿੰਨੀ ਕੁ ਔਖ ਇਹਨਾਂ ਨੂੰ ਹੋ ਸਕਦੀ ਹੈ ਜਿਨ੍ਹਾਂ ਦੇ ਉੱਪਰ ਜਿਹੜਾ ਪਰਚਾ ਦਰਜ ਕਰ ਦਿੱਤਾ ਗਿਆ, ਔਰ ਕੀ ਇਹ ਬੇਲੇਬਲ ਹੈਗੀਆਂ ਨੇ ਜਾਂ ਫਿਰ ਨਾਨ ਬੇਲੇਬਲ ਹੈਗੀਆਂ ਨੇ, ਤਾਂ FIR ਦੀ ਕਾਪੀ ਤੁਹਾਡੇ ਨਾਲ ਸਾਂਝੀ ਕਰਦੇ ਹਾਂ ਔਰ ਸਾਰੀ ਜਾਣਕਾਰੀ ਕਾਨੂੰਨੀ ਪੱਖ ਤੋਂ ਸਮਝਣ ਦੀ ਕੋਸ਼ਿਸ਼ ਕਰਦੇ ਹਾਂ। ਮੇਰੇ ਨਾਲ ਐਡਵੋਕੇਟ ਪਰਮਿੰਦਰ ਸਿੰਘ ਢੀਂਗਰਾ ਜੀ ਮੌਜੂਦ ਹੈਗੇ ਨੇ। ਕਾਨੂੰਨ ਕੀ ਕਹਿੰਦਾ, ਜੇਕਰ ਇਹ FIR ਦਰਜ ਹੋ ਗਈ ਹੈ, ਜਿਹੜੀਆਂ ਧਾਰਾਵਾਂ ਲਾਈਆਂ ਗਈਆਂ ਨੇ, ਤਾਂ ਅੱਗੇ ਜਿਹੜੀ ਹੈ ਉਹ ਕੀ ਕਾਰਵਾਈ ਹੋਵੇਗੀ? ਤਾਂ ਗੱਲਬਾਤ ਕਰਦੇ ਹਾਂ। ਢੀਂਗਰਾ ਸਾਹਿਬ, ਬਹੁਤ ਬਹੁਤ ਸਵਾਗਤ ਹੈ ਜੀ। ਢੀਂਗਰਾ ਸਾਹਿਬ, ਸਭ ਤੋਂ ਪਹਿਲਾਂ ਤਾਂ ਇਹ FIR ਬਾਰੇ ਹੀ ਜਾਣਨਾ ਚਾਹੁੰਦੇ ਹਾਂ ਕਿ ਜਿਹੜੀ ਇਹ ਕੱਲ ਪੁਲਿਸ ਦੇ ਵੱਲੋਂ ਨਵੀਂ FIR ਦਰਜ ਕੀਤੀ ਗਈ ਹੈ, ਕਿੰਨਾਂ ਦੇ ਉੱਪਰ FIR ਦਰਜ ਹੋਈ ਹੈ ਬਾਈ ਨੇਮ ਔਰ ਕਿਹੜੀਆਂ ਧਾਰਾਵਾਂ ਲਾਈਆਂ ਗਈਆਂ ਨੇ?
ਇਹ ਦੇਖੋ, ਜਿਹੜਾ ਪੁਲਿਸ ਨੇ ਮੁਕੱਦਮਾ ਦਰਜ ਕੀਤਾ, ਮੁਕੱਦਮਾ ਨੰਬਰ 69, ਇਹ ਪਟਿਆਲੇ ਸਿਵਲ ਲਾਈਨ ਥਾਣੇ ਵਿੱਚ ਦਰਜ ਕੀਤਾ ਗਿਆ। ਇਹਦੇ ਵਿੱਚ ਉਹਨਾਂ ਨੇ ਪੰਜ ਬੰਦਿਆਂ ਨੂੰ ਬਾਈ ਨੇਮ ਨੋਮੀਨੇਟ ਕੀਤਾ ਇਸ FIR ਦੇ ਵਿੱਚ, ਜਿਹਦੇ ਵਿੱਚ ਇੱਕ ਰੋਣੀ ਸਿੰਘ ਕੋਈ ਥਾਣੇਦਾਰ ਹੈ ਜੀ।
ਠੀਕ ਹੈ।
ਉਸ ਤੋਂ ਬਾਅਦ ਇਹਦੇ ਵਿੱਚ ਹਰਜਿੰਦਰ ਸਿੰਘ ਢਿੱਲੋਂ, ਹੈਪੀ ਬੋਪਾਰਾਏ, ਰਾਜਵੀਰ ਸਿੰਘ ਤੇ ਸੁਰਜੀਤ ਸਿੰਘ, ਇਹ ਪੰਜ ਬੰਦੇ ਬਾਈ ਨੇਮ ਨੋਮੀਨੇਟ ਕੀਤੇ ਗਏ ਨੇ।
ਠੀਕ ਹੈ।
ਔਰ ਇਹ ਜਿਹੜੀ FIR ਦਰਜ ਕੀਤੀ ਗਈ ਹੈ, ਇਹ ਕੀਤੀ ਗਈ ਹੈ 190 ਸੈਕਸ਼ਨ, 351 ਪਾਰਟ 2, 126 ਪਾਰਟ 2, 117 ਪਾਰਟ 2, 117 ਪਾਰਟ 1, 115 ਪਾਰਟ 2, 109 ਤੇ 310।
ਠੀਕ ਹੈ।
ਇਹ ਜਿਹੜੀਆਂ ਧਾਰਾਵਾਂ BNS act ਦੇ ਅਧੀਨ ਦਰਜ ਕੀਤਾ ਗਿਆ। ਜਿਵੇਂ ਤੁਹਾਨੂੰ ਦੱਸਾਂ, ਪੁਰਾਣੇ ਸੈਕਸ਼ਨਸ ਦੇ ਵਿੱਚ, ਉਹਦੇ ਵਿੱਚ ਇਹ 323, 25, 341, 506, 149, 307 ਤੇ 391 ਅਧੀਨ ਮੁਕੱਦਮਾ ਦਰਜ ਕੀਤਾ ਗਿਆ।
ਠੀਕ ਹੈ।
ਤੇ ਇਹਦੇ ਨਾਲ ਹੀ ਪੁਲਿਸ ਨੇ ਇੱਕ ਹੋਰ ਵੱਖਰੇ ਤੌਰ ਤੇ DDR ਦਰਜ ਕੀਤੀ ਗਈ ਹੈ, ਜਿਹੜੀ ਕੈਪਟਨ ਸਾਹਿਬ ਦੇ ਜਿਹੜੇ ਮਿਸਿਸ, ਜੋ ਉਹਨਾਂ ਦਾ ਕਹਿਣਾ ਸੀਗਾ ਵੀ ਪੁਲਿਸ ਨੇ ਜਿਹੜਾ ਮੇਨ ਬੰਦਾ ਸੁਮਿੱਤਰ ਸਿੰਘ ਥਾਣੇਦਾਰ, ਜਿਹਦਾ ਨਾਮ ਵਿੱਚੋਂ ਕੱਢ ਦਿੱਤਾ ਗਿਆ, ਉਹਦੇ ਲਈ ਵੀ ਪੁਲਿਸ, ਸੁਮਿੰਦਰ ਸਿੰਘ ਉਹਦੇ ਤੌਰ ਵਾਸਤੇ ਇੱਕ ਵੱਖਰੀ DDR ਦਰਜ ਕੀਤੀ ਗਈ, DDR number 7 22/3/25 ਨੂੰ, ਜਿਹਦੇ ਵਿੱਚ ਸੁਮਿੰਦਰ ਸਿੰਘ ਦਾ ਨਾਮ ਵੀ ਬਤੌਰ ਉਹਨੂੰ ਬਾਈ ਨੇਮ ਨੋਮੀਨੇਟ ਕੀਤਾ ਗਿਆ ਤੇ ਉਹਦੇ ਵਿੱਚ 299 ਤੇ 191 ਦਾ ਵਾਧਾ ਦਰਜ ਕੀਤਾ ਗਿਆ, ਜਿਹੜੀ ਕਿ 295 ਏ ਤੇ 146 ਦਾ ਬਣਦੀ ਹੈ IPC ਦੇ ਅਧੀਨ। ਇਹਦੇ ਵਿੱਚ ਦੇਖੋ, ਜੇ 307 ਨੂੰ ਛੱਡ ਲਈਏ FIR ਦੇ ਮੁਤਾਬਕ ਤੇ ਬਾਕੀ ਸਾਰੇ ਆਫੈਂਸ ਬੇਲੇਬਲ ਹੈਗੇ ਨੇ।
ਠੀਕ ਹੈ।
ਇਹ 307 ਲੱਗਣ ਕਰਕੇ ਆਫੈਂਸ ਨੋਨ ਬੇਲੇਬਲ ਹੋ ਜਾਂਦੇ ਨੇ।
ਠੀਕ ਹੈ।
ਤੇ ਜਿਹੜਾ 295 ਏ ਲਾਈ ਏ, ਕਿ ਉਹਨਾਂ ਨੇ ਦੱਸਿਆ ਵੀ ਮੈਨੂੰ ਵਾਲਾਂ ਤੋਂ ਘੜੀਸ ਕੇ ਇਹਨਾਂ ਨੇ ਕਾਰ ਦੇ ਵਿੱਚੋਂ ਧੂਹ ਕੇ ਬਾਹਰ ਕੱਢਿਆ FIR ਦੇ ਮੁਤਾਬਕ।
ਠੀਕ ਹੈ। ਠੀਕ ਹੈ।
ਤੇ ਮੇਰੇ ਕਕਾਰਾਂ ਦੀ ਬੇਅਦਬੀ ਕੀਤੀ ਵੀ ਮੈਂ ਸਿੱਖ ਧਰਮ ਨਾਲ ਸੰਬੰਧ ਰੱਖਦਾ ਵਾਂ, ਤੇ ਜਾਣ ਕੇ ਸਾਰਾ ਕੁਝ ਕੀਤਾ, ਜਿਹਦੇ ਕਰਕੇ 295 ਏ ਨਾਲ ਲਾਈ ਗਈ, ਜਿਹੜੀ ਕਿ ਨੋਨ ਬੇਲੇਬਲ ਧਾਰਾ ਹੈਗੀ।
ਠੀਕ ਹੈ, ਜਿਵੇਂ 295 ਐਕਸਪਲੇਨ ਕੀਤੀ ਤੁਸੀਂ, ਮੈਂ ਚਾਹੁੰਦਾ ਕਿ ਬਾਕੀ ਧਾਰਾਵਾਂ ਬਾਰੇ ਵੀ ਦੱਸਿਓ ਕਿ ਕਿਹੜੇ ਅਫੈਂਸ ਦੇ ਵਿੱਚ ਇਹ ਲੱਗਦੀਆਂ ਨੇ।
ਅੱਜ ਜਿੱਦਾਂ ਹੁਣ 115(2) ਹੈ, ਇਹ ਜਿਵੇਂ 23 ਦੀ ਇੰਜਰੀ ਹੁੰਦੀ, ਕਿਸੇ ਦੇ ਡਾਂਗ ਸੋਟਾ ਮਾਰਿਆ ਹੋਵੇ, ਫਿਰ 323 ਲੱਗ ਜਾਂਦੀ ਹੈ। ਤੇ ਜੇਕਰ ਉਹਦੇ ਨਾਲ ਫ੍ਰੈਕਚਰ ਆ ਜਾਵੇ, ਫਿਰ 23 ਦੀ 25 ਬਣ ਜਾਂਦੀ ਹੈ।
ਠੀਕ ਹੈ।
ਤੇ 341 ਹੈਗੀ ਰੋਂਗਫੁਲ ਰਿਸਟ੍ਰੇਨ, ਕਿਸੇ ਨੂੰ ਬੰਦੇ ਨੂੰ ਜਬਰੀ ਰੋਕ ਲੈਣਾ, ਉਹ ਫਿਰ 341 ਬਣ ਜਾਂਦੀ ਹੈ।
ਠੀਕ ਹੈ। ਠੀਕ ਹੈ।
ਤੇ ਜਦੋਂ ਪੰਜ ਬੰਦੇ ਤੋਂ ਵੱਧ ਬੰਦੇ ਹੋ ਜਾਣ, ਫਿਰ ਨਾਲ 148 ਤੇ 149 ਲਾ ਕੇ ਤੇ ਨਾਲ ਜਿਹੜੀ 307 ਹੈ, ਉਹ ਇਰਾਦਾ ਕਤਲ ਦੀ ਧਾਰਾ ਹੈ। ਤੇ ਉਹਨਾਂ ਨੇ ਆਪਣੇ ਬਿਆਨ ਵਿੱਚ ਲਿਖਾਇਆ ਵੀ ਮੈਨੂੰ ਜਦੋਂ ਉਹਨਾਂ ਨੇ ਹਮਲਾ ਕੀਤਾ, ਮੇਰੀ ਬੁਰੇ ਤਰੀਕੇ ਨਾਲ ਕੁੱਟਮਾਰ ਕੀਤੀ ਤੇ ਉਹ ਮੈਨੂੰ ਧਮਕਾ ਰਹੇ ਸੀਗੇ, ਜਿਹੜੀ 506 ਕ੍ਰਿਮੀਨਲ ਇੰਟੀਮੀਡੇਸ਼ਨ ਹੈਗੀ ਹੈ, ਵੀ ਮੈਨੂੰ ਧਮਕਾ ਰਹੇ ਸੀਗੇ ਵੀ ਤੈਨੂੰ ਛੱਡਣਾ ਹੀ ਹੈ ਨਹੀਂਗਾ, ਵੀ ਅਸੀਂ ਪਹਿਲਾਂ ਵੀ ਇੱਕ ਐਨਕਾਊਂਟਰ ਕਰਕੇ ਆਏ ਆ ਤੇ ਤੇਰਾ ਵੀ ਅਸੀਂ ਐਨਕਾਊਂਟਰ ਕਰ ਦੇਣਾ। ਤੇ ਉਹਦੇ ਲੜਕੇ ਨੇ ਕਿਹਾ, ਔਰ ਜਿਹੜੇ ਇੰਜਰਡ ਸੀਗੇ ਵਿਕਟਮ ਨੇ, ਉਹਨੇ ਕਿਹਾ ਵੀ ਮੈਨੂੰ ਤੁਸੀਂ ਛੱਡ ਦਿਓ ਤੇ ਮੇਰਾ ਤੁਸੀਂ I card ਵੀ ਖੋਹ ਲਿਆ ਆਰਮੀ ਵਾਲਾ ਤੇ ਮੇਰਾ ਮੋਬਾਈਲ ਵੀ ਲੈ ਲਿਆ। ਉਹ ਕਹਿੰਦੇ ਜੇ ਤੂੰ ਸਵੇਰੇ ਲੱਭ ਗਿਆ ਤੇ ਫਿਰ ਤੈਨੂੰ I card ਵੀ ਫਲਾਣੇ ਡੀਐਸਪੀ ਕੋਲ ਲੈ ਲਈਂ। ਉਹ ਜਿਹੜਾ I card ਤੇ ਜਿਹੜਾ ਮੋਬਾਈਲ ਹੈ, ਉਹ ਉਹਨਾਂ ਨੇ ਉਹਨੂੰ ਦੇ ਦਿੱਤਾ। ਇਹਦੇ ਵਿੱਚ ਨਾਲ ਇੱਕ ਖੋਹ ਦੀ ਧਾਰਾ ਵੀ ਲਾਈ ਗਈ ਹੈ ਵੀ ਪੁਲਿਸ ਨੇ ਉਹਨਾਂ ਕੋਲ ਸਮਾਨ ਵੀ ਖੋਹਿਆ, ਮੋਬਾਈਲ ਵਗੈਰਾ।
ਮੋਬਾਈਲ। ਠੀਕ ਹੈ।
ਤੇ ਇਸ ਤਰ੍ਹਾਂ ਕਰਕੇ ਇਹਨਾਂ ਨੇ ਇਹਨੂੰ ਉਹਦੇ ਵਿੱਚ ਨੋਮੀਨੇਟ ਕੀਤਾ।
ਠੀਕ ਹੈ। ਇਹ ਜਿਹੜੀਆਂ ਧਾਰਾਵਾਂ ਲਾਈਆਂ ਨੇ ਢੀਂਗਰਾ ਸਾਹਿਬ, ਲਗਾਤਾਰ ਪਰਿਵਾਰ ਮੰਗ ਕਰ ਰਿਹਾ ਸੀਗਾ ਕਿ ਬਾਈ ਨੇਮ ਪਰਚਾ ਦਰਜ ਕੀਤਾ ਜਾਏ ਔਰ ਇਹ ਜਿਹੜੇ ਨੇ ਅਫੈਂਸ ਜਿਹੜਾ ਇਹਨਾਂ ਨੇ ਕੀਤਾ ਤਾਂ ਇਹ ਧਾਰਾਵਾਂ ਲਾਈਆਂ ਜਾਣ। ਜਿਹੜੀਆਂ ਇਹ ਧਾਰਾਵਾਂ ਲੱਗੀਆਂ ਨੇ, ਇਹਨਾਂ ਦੇ ਵਿੱਚ ਕਿੰਨੀ ਕੁ ਸਜ਼ਾ ਹੋ ਸਕਦੀ ਹੈ ਜੇਕਰ ਇਹ ਸਾਰਾ ਕੁਝ ਸਹੀ ਪਾਇਆ ਜਾਂਦਾ ਤਾਂ?
ਦੇਖੋ, ਪਹਿਲਾਂ ਤਾਂ ਗੱਲ ਹੈ ਕਿ ਹਜੇ ਤੇ ਇਨਵੈਸਟੀਗੇਸ਼ਨ ਵਾਸਤੇ ਉਹਨਾਂ ਨੇ ਸਿੱਟ ਬਣਾ ਦਿੱਤੀ ਗਈ ਹੈ ਵੀ ਇਹਨੂੰ ਪ੍ਰੋਪਰ ਇਨਵੈਸਟੀਗੇਟ ਕੀਤਾ ਜਾਵੇ, ਕਿਉਂਕਿ ਆਈਪੀਐਸ ਅਫਸਰਾਂ ਦੀ ਸਿੱਟ ਬਣੀ ਹੈ, ਨਾਲ ਹੀ ਸਰਕਾਰ ਨੇ ਜੁਡੀਸ਼ੀਅਲ ਇਨਕੁਆਇਰੀ ਵੀ ਮਾਰਕ ਕਰ ਦਿੱਤੀ ਹੈ।
ਠੀਕ ਹੈ।
ਇਨਕੁਆਇਰੀ ਵੀ ਮਾਰਕ ਕਰ ਦਿੱਤੀ ਹੈ। ਸੋ ਇਹਦੇ ਨਾਲ ਜਿਹੜੀਆਂ ਸਜ਼ਾਵਾਂ ਦੀ ਗੱਲ ਹੈ, ਜਿਵੇਂ 307 ਹੈ, ਉਹਦੇ ਵਿੱਚ ਅਪ ਟੂ 10 ਇਅਰ ਹੋ ਸਕਦੀ ਹੈ।
ਠੀਕ ਹੈ।
23 ਤਾਂ ਮਾਈਨਰ ਦੀ ਧਾਰਾ ਹੈਗੀ ਹੈ, 25 ਦੇ ਵਿੱਚ ਅਪ ਟੂ 7 ਇਅਰ ਹੋ ਸਕਦੀ ਹੈ ਤੇ ਬਾਕੀ ਸਾਰੇ ਸੈਕਸ਼ਨਸ ਨੇ, ਉਹਨਾਂ ਦੇ ਵਿੱਚ ਵੱਖਰੇ ਤੌਰ ਤੇ ਸਜ਼ਾਵਾਂ ਹੋ ਸਕਦੀਆਂ ਨੇ। ਤੇ ਲੇਕਿਨ ਮੇਨ ਗੱਲ ਹੈਗੀ ਹੈ ਵੀ ਜਿਹੜਾ ਅਜਿਹੇ ਮੁਕੱਦਮੇ ਹੁੰਦੇ ਨੇ, ਇਹ ਕਈ ਵਾਰੀ ਇਹਨਾਂ ਨੂੰ ਉਲਝਾ ਲਿਆ ਜਾਂਦਾ ਤੇ ਅਦਾਲਤੀ ਚੱਕਰ ਦੇ ਵਿੱਚ ਚਲੀਆਂ ਜਾਂਦੀਆਂ ਨੇ ਤੇ ਮੁੜ ਕੇ ਉੱਥੇ ਸਟੇ ਵਗੈਰਾ ਹੋ ਜਾਂਦੇ ਨੇ। ਤੇ ਸਭ ਹਜੇ ਤਾਂ ਬੜੀ ਇਨੀਸ਼ੀਅਲ ਸਟੇਜ ਹੈਗੀ ਕੇਸ ਦੀ, ਇਹਨਾਂ ਨੇ ਐਫਆਈਆਰ ਹੀ ਲੌਜ ਕੀਤੀ ਹੈ। ਇਹਦੇ ਤੋਂ ਬਾਅਦ ਫਰਦਰ ਚਲਾਨ ਪੇਸ਼ ਹੋਵੇਗਾ, ਚਲਾਨ ਪੇਸ਼ ਹੋਣ ਤੋਂ ਬਾਅਦ ਗਵਾਹੀਆਂ ਹੋਣਗੀਆਂ, ਉਸ ਤੋਂ ਬਾਅਦ ਕੇਸ ਦਾ ਫਿਰ।
ਢੀਂਗਰਾ ਸਾਹਿਬ, ਤੁਹਾਡਾ ਵੀ ਲੰਬਾ ਤਜਰਬਾ ਹੋ ਗਿਆ, ਜਿਵੇਂ ਪਰਿਵਾਰ ਨੂੰ ਹਾੜੇ ਕੱਢਣੇ ਪਏ ਐਫਆਈਆਰ ਦਰਜ ਕਰਵਾਉਣ ਦੇ ਲਈ, ਇਹ ਮਸਲਾ ਕਿੱਧਰ ਘੁੰਮਦਾ ਨਜ਼ਰ ਆ ਰਿਹਾ ਤੁਹਾਨੂੰ?
ਦੇਖੋ, ਬੜੀ ਕਲੀਅਰ ਜਿਹੀ ਗੱਲ ਹੈ, ਸਾਰੇ ਲੋਕ ਦੇਖ ਰਹੇ ਨੇ ਔਰ ਸਾਫ਼ ਤੌਰ ਤੇ ਸਮਝ ਰਹੇ ਨੇ ਵੀ ਪੰਜਾਬ ਨੂੰ ਪੁਲਿਸ ਸਟੇਟ ਬਣਾਇਆ ਜਾ ਰਿਹਾ। ਇੱਕ ਉਹ ਲੋਕ ਨੇ ਜਿਹੜੇ ਹਥਿਆਰ ਚੱਕੀ ਫਿਰਦੇ ਨੇ, ਉਹਨਾਂ ਨੂੰ ਕਿਸੇ ਨੂੰ ਗੈਂਗਸਟਰ ਕਹਿ ਦਿੱਤਾ ਜਾਂਦਾ, ਕਿਸੇ ਨੂੰ ਅੱਤਵਾਦੀ ਤੇ ਵੱਖਵਾਦੀ ਕਹਿ ਦਿੱਤਾ ਜਾਂਦਾ। ਇਹ ਉਹ ਬੰਦੇ ਨੇ ਜਿਨ੍ਹਾਂ ਨੇ ਵਰਦੀ ਵੀ ਪਾਈ ਤੇ ਕੰਮ ਇਹ ਸਾਰੇ ਉਹੀ ਕਰਦੇ ਪਏ ਨੇ, ਕਿਸੇ ਨਾਲ ਮਾਰ ਕੁਟਾਈ ਵੀ ਕਰਦੇ ਨੇ, ਕਾਨੂੰਨ ਨੂੰ ਆਪਣੇ ਹੱਥ ਦੇ ਵਿੱਚ ਲੈ ਰਹੇ ਨੇ। ਜੇਕਰ ਕਰਨਲ ਦੀ ਉੱਥੇ ਕੋਈ ਗੱਲਬਾਤ ਹੋਈ ਸੀ, ਕੋਈ ਝਗੜਾ ਹੋਇਆ ਸੀਗਾ, ਜੋ ਕੁਝ ਉਹਨੇ ਕੀਤਾ ਸੀ ਉਹਦੇ ਤੋਂ ਧਾਰਾਵਾਂ ਲਾ ਕੇ ਮੁਕੱਦਮਾ ਦਰਜ ਕਰਦੇ। ਕਿਸੇ ਨੂੰ ਕੋਈ ਇਖਤਿਆਰ ਹੈ ਨਹੀਂ ਵੀ ਕਿਸੇ ਨੂੰ ਮੌਕੇ ਤੇ ਤੁਸੀਂ ਉਹਦੀ ਮਾਰ ਕੁਟਾਈ ਕਰੋ ਤੇ ਉਹਦੇ ਤੇ ਮੁੜ ਕੇ ਇਲਜ਼ਾਮ ਲਾ ਕੇ ਉਹਨੂੰ ਝੂਠਾ ਮੁਕੱਦਮਾ ਵੀ ਬਣਾਉਣ ਦੀ ਕੋਸ਼ਿਸ਼ ਕੀਤੀ ਗਈ ਹੈ ਵੀ ਇਹ ਪਿਓ ਪੁੱਤ ਕੁੜੀਆਂ ਛੇੜਦੇ ਪਏ ਸੀਗੇ, ਜਿਹੜੀ ਕਿ ਸਾਰੀ ਗੱਲ ਝੂਠੀ ਸੀਗੀ। ਜਿਸ ਤਰ੍ਹਾਂ ਸਰਕਾਰ ਨੇ ਬੜੀ ਢਿੱਲ ਕੀਤੀ, ਲਗਭਗ 9 ਦਿਨ ਲਾਤੇ ਮੁਕੱਦਮਾ ਦਰਜ ਕਰਨ ਨੂੰ। ਪਹਿਲਾਂ ਜਾਣਬੁੱਝ ਕੇ ਉਹਨਾਂ ਨੇ ਇੱਕ ਢਾਬੇ ਵਾਲੇ ਦੇ ਬਿਆਨਾਂ ਤੇ ਮੁਕੱਦਮਾ ਦਰਜ ਕਰ ਦਿੱਤਾ ਤਾਂ ਜੋ ਪੁਲਿਸ ਵਾਲਿਆਂ ਨੂੰ ਬਚਾਇਆ ਜਾ ਸਕੇ ਤੇ ਉਹ ਮੁੜ ਕੇ ਆਪਣੇ ਬਿਆਨਾਂ ਤੋਂ ਮੁੱਕਰ ਜਾਵੇ ਤੇ ਇਹ ਬੰਦੇ ਸਾਰੇ ਅਦਾਲਤਾਂ ਤੋਂ ਬਰੀ ਹੋ ਜਾਣ, ਜੇ ਕੇਸ ਅੱਗੇ ਚੱਲਦਾ ਵੀ ਹੈ। ਇੱਥੋਂ ਇਹ ਲੋਕਾਂ ਨੂੰ ਲੱਗਣ ਲੱਗ ਪਿਆ ਵੀ ਇਹ ਪੁਲਿਸ ਸਟੇਟ ਬਣਾਈ ਜਾ ਰਹੀ ਹੈ, ਵੀ ਪੁਲਿਸ ਧੱਕੇ ਦੇ ਨਾਲ ਜਿਹਨੂੰ ਜਿੱਥੇ ਮਰਜ਼ੀ ਜਿਹੜੇ ਮਰਜ਼ੀ ਪਰਚੇ ਦੇ ਵਿੱਚ ਫਸਾ ਲਵੇ ਤੇ ਲੋਕਾਂ ਨੂੰ ਡਰਾਇਆ ਜਾਵੇ। ਇਹਦੇ ਪਿੱਛੇ ਵੱਡਾ ਕਾਰਨ ਹੈ ਵੀ ਸਰਕਾਰਾਂ ਨੇ ਅਫਸਰਾਂ ਨੂੰ ਤੇ ਕੁਝ ਪੁਲਿਸ ਵਾਲਿਆਂ ਨੂੰ ਫ੍ਰੀ ਹੈਂਡ ਕੀਤਾ ਹੋਇਆ, ਉਹ ਉਹਨਾਂ ਦੇ ਇਸ਼ਾਰਿਆਂ ਤੇ ਗਲਤ ਕੰਮ ਕਰਦੇ ਨੇ। ਜਦੋਂ ਫਿਰ ਉਹ ਗਲਤ ਕੰਮ ਕਰਦੇ ਨੇ, ਉਹਨਾਂ ਦੇ ਝਾਕਾ ਹੀ ਨਾ ਖੁੱਲ੍ਹ ਜਾਂਦਾ, ਉਹ ਕਾਨੂੰਨ ਦੀ ਕੋਈ ਪਰਵਾਹ ਨਹੀਂ ਕਰਦੇ। ਇਹਦੇ 'ਚ ਵੀ ਜਿਹੜਾ ਥਾਣੇਦਾਰ ਸਮਿੰਦਰ ਸਿੰਘ ਦਾ ਨਾਂ ਲਿਆ ਜਾ ਰਿਹਾ ਕਰਨਲ ਦੇ ਮਿਸਿਸ ਵੱਲੋਂ, ਉਹ ਇਹੀ ਕਹਿ ਰਹੇ ਨੇ ਵੀ ਉਹਨਾਂ ਦਾ ਐਸਐਸਪੀ ਨਾਨਕ ਸਿੰਘ ਦਾ ਰਾਈਟ ਹੈਂਡ ਹੈਗਾ। ਤੇ ਲੇਕਿਨ ਹੁਣ ਜਦੋਂ ਏਡੀਜੀਪੀ ਸਾਹਿਬ ਨੇ ਕਿਹਾ ਵੀ ਇਹਨਾਂ ਸਾਰਿਆਂ ਨੂੰ ਪਟਿਆਲੇ ਜ਼ਿਲ੍ਹੇ ਤੋਂ ਬਾਹਰ ਭੇਜ ਦਿੱਤਾ ਜਾਵੇ, ਕਿਉਂਕਿ ਉਹਨਾਂ ਨੂੰ ਲੱਗਦਾ ਵੀ ਸ਼ਾਇਦ ਇਹਦੇ ਨਾਲ ਜੇ ਉਹ ਜ਼ਿਲ੍ਹੇ ਦੇ ਵਿੱਚ ਰਹਿੰਦੇ ਨੇ ਵੀ ਉਹਦੀ ਇਨਵੈਸਟੀਗੇਸ਼ਨ ਨੂੰ ਉਹ ਪ੍ਰਭਾਵਿਤ ਕਰ ਸਕਦੇ ਨੇ। ਚਾਹੀਦਾ ਤਾਂ ਇਹ ਹੈਗਾ ਵੀ ਇਹਦੇ ਨਾਲ ਦੀ ਨਾਲ ਹੀ ਐਸਐਸਪੀ ਨਾਨਕ ਸਿੰਘ ਨੂੰ ਵੀ ਸਸਪੈਂਡ ਕਰ ਦੇਣਾ ਚਾਹੀਦਾ, ਜਿਹਨੇ 10 ਦਿਨ ਇੱਕ ਕਰਨਲ ਨਾਲ ਇੰਨੀ ਕੁੱਟਮਾਰ ਹੋਈ ਹੋਵੇ, ਜਿਹਦੀ ਵੀਡੀਓ ਸਾਹਮਣੇ ਆਈ ਹੋਵੇ, ਤੇ ਉਸ ਲੇਡੀ ਨੂੰ ਪ੍ਰੈਸ਼ਰਾਈਜ਼ ਕੀਤਾ ਗਿਆ ਜਿਹਦਾ ਹਸਬੰਡ ਹਸਪਤਾਲ ਦੇ ਵਿੱਚ ਆ, ਵੀ ਤੁਸੀਂ ਇਹਦੇ ਨਾਲ ਰਾਜੀਨਾਮਾ ਕਰ ਲਵੋ, ਤੇ ਆਮ ਬੰਦਿਆਂ ਦਾ ਕੀ ਬਣਦਾ ਹੋਊਗਾ ਜਿੱਥੇ ਪੁਲਿਸ ਦਾ ਆਪਣਾ ਵੈਸਟਡ ਇੰਟਰਸਟ ਹੁੰਦਾ ਹੋਵੇਗਾ। ਸੋ ਇਹ ਬੜਾ ਸੰਗੀਨ ਮਾਮਲਾ ਹੈ, ਇਹ ਪੁਲਿਸ ਦੀ ਸਾਖ ਵਾਸਤੇ ਵੀ ਬੜਾ ਧੱਕਾ ਲੱਗ ਰਿਹਾ। ਇਹ ਜਿਹੜੇ ਸਾਡੇ ਫੌਜੀ ਭਰਾ ਨੇ, ਲੋਕ ਉਹਨਾਂ ਨੂੰ ਬੜੇ ਸਤਿਕਾਰ ਦੇ ਨਾਲ ਦੇਖਦੇ ਨੇ, ਲੇਕਿਨ ਜਦੋਂ ਅਜਿਹੇ ਘਟਨਾਵਾਂ ਇਹਨਾਂ ਦੇ ਨਾਲ ਵਾਪਰਦੀਆਂ ਨੇ ਤੇ ਲੋਕਾਂ ਦਾ ਮਨ ਬੜਾ ਦੁਖੀ ਹੁੰਦਾ। ਤੁਸੀਂ ਦੇਖਿਆ ਅੱਜ ਉੱਥੇ ਬੜਾ ਭਾਰੀ ਇਕੱਠ ਹੋਇਆ, ਉਹ ਇਕੱਠ ਇਸੇ ਕਰਕੇ ਹੀ ਹੋਇਆ ਕਿਉਂਕਿ ਸ਼ਰੇਆਮ ਚਿੱਟੇ ਦਿਨ ਉੱਥੇ ਗੁੰਡਾਗਰਦੀ ਦਾ ਨਾਚ ਹੋਇਆ ਤੇ ਸਰਕਾਰ ਵੱਲੋਂ ਤੇ ਪੁਲਿਸ ਵੱਲੋਂ ਇਸ ਘਟਨਾ ਨੂੰ ਦਬਾਉਣ ਦੀ ਕੋਸ਼ਿਸ਼ ਕੀਤੀ ਗਈ।
ਢੀਂਗਰਾ ਸਾਹਿਬ, ਜਿਵੇਂ ਦੂਜੇ ਪੱਖ ਤੋਂ ਵੀ ਪੁਲਿਸ ਮੁਲਾਜ਼ਮਾਂ ਦੇ ਵਕੀਲ ਦੇ ਵੱਲੋਂ ਕਿਹਾ ਗਿਆ ਕਿ ਸਭ ਤੋਂ ਪਹਿਲਾਂ ਕਰਨਲ ਦੇ ਬੇਟੇ ਦੇ ਵੱਲੋਂ ਹੱਥ ਚੁੱਕਿਆ ਗਿਆ ਇੰਸਪੈਕਟਰ ਦੇ ਉੱਪਰ ਔਰ ਉਹ ਨਸ਼ਾ ਤਸਕਰ ਨੂੰ ਕਿਸੇ ਨੂੰ ਫੜਨ ਵਾਸਤੇ ਉੱਥੇ ਪਹੁੰਚੇ ਸੀਗੇ। ਜਿਵੇਂ ਦੀ ਇਹ ਕਹਾਣੀ ਹੁਣ ਨਵੀਂ ਸਾਹਮਣੇ ਆ ਰਹੀ ਹੈ, ਲੱਗਦਾ ਕਿ ਇਹ ਕੇਸ ਕਮਜ਼ੋਰ ਹੁੰਦਾ ਨਜ਼ਰ ਆ ਸਕਦਾ ਇਹਦੇ ਨਾਲ?
ਦੇਖੋ, ਝੂਠੀਆਂ ਕਹਾਣੀਆਂ ਜਿੰਨੀਆਂ ਮਰਜ਼ੀ ਬਣਾਈ ਜਾਣ, ਥਾਣਿਆਂ 'ਚ ਰੋਜ਼ ਜਿਹੜੀਆਂ FIR ਹੁੰਦੀਆਂ ਨੇ ਉਹ ਉਹਨਾਂ ਦੇ ਵਿੱਚ ਕੋਈ ਨਾ ਕੋਈ ਗੱਲ ਹੋਰ ਹੀ ਬਣਾ ਦਿੱਤੀ ਜਾਂਦੀ ਹੈ। ਬੰਦਾ ਕਿਤੋਂ ਚੱਕਿਆ ਹੁੰਦਾ, ਕਿਤੋਂ ਹੋਰ ਉਹਦੀ ਗ੍ਰਿਫਤਾਰੀ ਦਿਖਾਈ ਗਈ ਹੁੰਦੀ ਹੈ। ਇਹਦੇ ਵਿੱਚ ਵੀ ਉਹਨਾਂ ਨੇ ਕੋਸ਼ਿਸ਼ ਕੀਤੀ ਵੀ ਤਾਂ ਜੋ ਉਹਨਾਂ ਦਾ ਵੀ ਕ੍ਰੋਸ ਵਰਜਨ ਆ ਜਾਵੇ, ਕੱਲ੍ਹ ਨੂੰ ਜੇ ਕਿਤੇ ਰਾਜੀਨਾਮਾ ਨਾ ਸਿਰੇ ਚੜ੍ਹੇ, ਜਿਸ ਤਰ੍ਹਾਂ ਉਹਨਾਂ ਨੇ ਪਹਿਲਾਂ ਕੋਸ਼ਿਸ਼ ਕੀਤੀ ਵੀ ਇਹਨਾਂ ਦੇ ਉੱਤੇ ਵੀ ਕ੍ਰੋਸ FIR ਦਰਜ ਕਰ ਲਓ, ਤੇ ਕ੍ਰੋਸ FIR ਦਰਜ ਕਰਕੇ ਉਹਨੂੰ ਡਰਾਉਣ ਦੇ ਲਈ ਸਾਰੀ ਕਹਾਣੀ ਬਣਾਈ ਗਈ ਵੀ ਤਾਂ ਜੋ ਇਹ ਬੈਕ ਸਟੈਪ ਕਰ ਜਾਣ ਤੇ ਇਹਨਾਂ ਦਾ ਕੰਪਰੋਮਾਈਜ਼ ਹੋ ਜਾਵੇ। ਤੇ ਸੋ ਹਰੇਕ ਮੁਕੱਦਮੇ ਦੇ ਵਿੱਚ ਹੀ ਜਿਹੜਾ ਦੋਸ਼ੀ ਪੱਖ ਹੁੰਦੇ ਨੇ ਉਹ ਕੋਈ ਨਾ ਕੋਈ ਇਹੋ ਜਿਹੀ ਗੱਲ ਕਹਿੰਦੇ ਨੇ ਤਾਂ ਜੋ ਕ੍ਰੋਸ FIR ਹੋ ਜਾਵੇ ਤੇ ਉਹਨਾਂ ਦਾ ਬਚਾਅ ਸੌਖਾ ਹੋ ਜਾਵੇ, ਤਾਂ ਜੋ ਜ਼ਮਾਨਤਾਂ ਕਰਾਉਣ ਨੂੰ ਸੌਖਾ ਬਣ ਜਾਵੇ।
ਹਾਂ, ਪਰਿਵਾਰ ਜਿਵੇਂ ਲਗਾਤਾਰ ਸਵਾਲ ਉਠਾਉਂਦਾ, ਕਹਿੰਦਾ ਕਿ ਜਿਸ ਤਰੀਕੇ ਦੇ ਨਾਲ ਤੁਸੀਂ ਪੁਲਿਸ ਦੇ ਅਫਸਰਾਂ ਦੀ ਹੀ ਇੱਕ SIT ਬਣਾਤੀ, ਕਹਿੰਦੇ ਨੇ ਕਿ ਆਮ ਹੀ ਇੱਕ ਧਾਰਨਾਵਾਂ ਵੀ ਹੁੰਦੀ ਹੈ ਕਿ ਪੁਲਿਸ ਆਪਣੇ ਅਫਸਰਾਂ ਦਾ ਜਾਂ ਮੁਲਾਜ਼ਮਾਂ ਦਾ ਬਚਾਅ ਕਰਦੀ ਨਜ਼ਰ ਆਉਂਦੀ ਹੈ। ਪਰਿਵਾਰ ਔਰ ਸਾਬਕਾ ਫੌਜੀ ਕਹਿੰਦੇ ਨੇ ਕਿ CBI ਨੂੰ ਜਿਹੜੀ ਇਹਦੀ ਜਾਂਚ ਦੇਣੀ ਚਾਹੀਦੀ ਹੈ। ਤੁਸੀਂ ਵੀ ਬਹੁਤ ਸਾਰੇ ਇਹੋ ਜਿਹੇ ਕੇਸ ਦੇਖੇ ਹੋਣਗੇ, ਲੱਗਦਾ ਕਿ ਇਹਦੇ 'ਚ ਇਨਸਾਫ ਮਿਲਣ ਦੀ ਆਸ ਹੈ ਪਰਿਵਾਰ ਨੂੰ?
ਦੇਖੋ, ਇਹ ਤੇ ਹੁਣ ਇਨਵੈਸਟੀਗੇਸ਼ਨ ਜਦੋਂ ਕੰਪਲੀਟ ਹੋਵੇਗੀ ਉਸ ਤੋਂ ਬਾਅਦ ਹੀ ਪਤਾ ਲੱਗੇਗਾ।
ਵੀ ਕੀ ਹੁੰਦਾ ਤੇ ਉਹ ਇਨਵੈਸਟੀਗੇਸ਼ਨ ਦੀ ਰਿਪੋਰਟ ਕੀ ਆਉਂਦੀ ਹੈ। ਜਦ ਤੱਕ ਉਹ ਇਨਵੈਸਟੀਗੇਸ਼ਨ ਕੰਪਲੀਟ ਨਹੀਂ ਹੋ ਜਾਂਦੀ, ਉਹਦੀ ਰਿਪੋਰਟ ਨਹੀਂ ਆ ਜਾਂਦੀ, ਮੈਨੂੰ ਨਹੀਂ ਲੱਗਦਾ ਉਹਦੇ ਤੇ ਕੋਈ ਕਮੈਂਟ ਕਰਨਾ ਚਾਹੀਦਾ। ਕਿਉਂਕਿ ਜੇ ਅਸੀਂ ਬਾਰ-ਬਾਰ ਪੁਲਿਸ ਦੇ ਕੋਲ ਜਾ ਰਹੇ ਹਾਂ ਤਾਂ ਸਾਨੂੰ ਉਨੀ ਕੁ ਆਸ ਉਮੀਦ ਵੀ ਰੱਖਣੀ ਚਾਹੀਦੀ ਹੈ, ਕਿਉਂਕਿ ਜਿਵੇਂ ਪਹਿਲਾਂ ਤੇ ਜਿਹੜਾ ਮਾਮਲਾ ਸੀਗਾ ਉਹ ਜ਼ਿਲ੍ਹੇ ਲੈਵਲ ਤੱਕ ਸੀਗਾ ਤੇ ਐਸਐਸਪੀ ਉਹਨੂੰ ਆਪਣੇ ਲੈਵਲ ਤੇ ਹੈਂਡਲ ਕਰ ਰਹੇ ਸੀਗੇ। ਲੇਕਿਨ ਆਹ ਸਾਰੀ ਘਟਨਾ ਵਾਪਰਨ ਤੋਂ ਬਾਅਦ ਜਦੋਂ ਪਾਰਲੀਮੈਂਟ ਦੇ ਵਿੱਚ ਪੰਜਾਬ ਦੇ ਮੈਂਬਰ ਪਾਰਲੀਮੈਂਟ ਨੇ ਜਾ ਕੇ ਕਿਹਾ ਵੀ ਪੰਜਾਬ ਦੇ ਵਿੱਚ ਅਜਿਹੀ ਘਟਨਾਵਾਂ ਵਾਪਰੀਆਂ ਨੇ, ਉੱਥੇ ਤਾਂ ਫੌਜੀ ਸੁਰੱਖਿਅਤ ਨਹੀਂ ਹੈਗੇ ਪੁਲਿਸ ਦੇ ਹੱਥੋਂ, ਤੇ ਉੱਥੇ ਆਮ ਲੋਕਾਂ ਦੇ ਨਾਲ ਪੁਲਿਸ ਕੀ ਕਰਦੀ ਹੋਵੇਗੀ? ਤੇ ਅੱਜ ਆਏ ਦਿਨ ਝੂਠੇ ਮੁਕਾਬਲੇ ਦੀਆਂ ਖਬਰਾਂ ਵੀ ਸਾਹਮਣੇ ਆ ਰਹੀਆਂ ਨੇ। ਸੋ ਇਦਾਂ ਹੀ ਲੱਗ ਰਿਹਾ ਵੀ ਸਰਕਾਰ ਨੇ ਬੜੀ ਕੋਸ਼ਿਸ਼ ਇਹਨੂੰ ਦਬਾਉਣ ਦੀ ਕੀਤੀ ਹੈ, ਲੇਕਿਨ ਹੁਣ ਉਹਨਾਂ ਜਿਹੜੀ ਸਿੱਟ ਬਣਾਈ, ਆਈਪੀਐਸ ਅਫਸਰ ਦੋ ਨੇ ਉਹਦੇ 'ਚ, ਇੱਕ ਪੀਪੀਐਸ ਅਫਸਰ ਹੈ। ਇਹ ਤੋਂ ਬਾਅਦ ਨਤੀਜਾ ਆਉਣ ਤੋਂ ਬਾਅਦ ਹੀ ਪਤਾ ਲੱਗੇਗਾ ਵੀ ਕਿਹੜੇ ਪਾਸੇ ਜਾਂਚ।
ਜਿਵੇਂ ਪਰਿਵਾਰ ਵੀ ਲਗਾਤਾਰ ਮੰਗ ਕਰਦਾ ਕਿ ਡਿਸਮਿਸ ਕੀਤਾ ਜਾਏ ਮੁਲਾਜ਼ਮਾਂ ਨੂੰ, ਜਿਹੜੀਆਂ ਇਹ ਧਾਰਾਵਾਂ ਲੱਗੀਆਂ ਨੇ, ਲੱਗਦਾ ਕਿ ਇਹਦੇ 'ਚ ਰਾਹ ਔਖਾ ਹੋ ਸਕਦਾ ਮੁਲਾਜ਼ਮਾਂ ਦਾ ਹੁਣ?
ਦੇਖੋ, ਜਦੋਂ ਸਰਕਾਰ ਤੈਅ ਕਰ ਲਵੇ ਵੀ ਇਹ ਬੰਦੇ ਨੇ ਸਰਵਿਸ ਰੂਲਸ ਦੀ ਉਲੰਘਣਾ ਕੀਤੀ ਹੈ ਤੇ ਆਪਣੀ ਵਰਦੀ ਦਾ ਨਜਾਇਜ਼ ਫਾਇਦਾ ਚੱਕਿਆ, ਤੇ ਉਹਨਾਂ ਨੂੰ ਡਿਸਮਿਸ ਕੀਤਾ ਜਾ ਸਕਦਾ। ਮੈਂ ਤੁਹਾਨੂੰ ਮਿਸਾਲ ਦੇ ਤੌਰ ਤੇ ਦੱਸਦੀ ਹਾਂ, ਜਲੰਧਰ ਐਸਐਚਓ ਸੀ ਜਿਹਨੇ ਦੋ ਨੌਜਵਾਨਾਂ ਨੂੰ ਇੰਨਾ ਜ਼ਿਆਦਾ ਤੰਗ ਕੀਤਾ ਕਿ ਉਹ ਸੁਸਾਈਡ ਕਰ ਗਏ। ਸੁਸਾਈਡ ਕਰ ਗਏ। ਉਹ ਮੁਕੱਦਮੇ ਦੇ ਵਿੱਚ ਵੀ ਪੁਲਿਸ ਨੇ ਉਹ ਜਿਹੜਾ ਥਾਣੇਦਾਰ ਸੀਗਾ ਉਹਨੂੰ ਟਰਮੀਨੇਟ ਕਰ ਦਿੱਤਾ, ਡਿਸਮਿਸ ਕਰ ਦਿੱਤਾ। ਤੇ ਜੇਕਰ ਪੁਲਿਸ ਸਰਕਾਰ ਨੂੰ ਲੱਗੇ ਵੀ ਇਹ ਜਿਹੜੀ ਘਟਨਾ ਵਾਪਰੀ ਹੈ ਵੀ ਇਹਨੇ ਜਿਹੜੇ ਪੰਜਾਬ ਪੁਲਿਸ ਦੀ ਸਾਖ ਨੂੰ ਸੱਟ ਮਾਰੀ ਹੈ, ਸਰਕਾਰ ਦੇ ਮਨੋਬਲ ਨੂੰ ਤੋੜਿਆ, ਤੇ ਫਿਰ ਉਹ ਚਾਹਣ ਤੇ ਇਹਨੂੰ ਡਿਸਮਿਸ ਵੀ ਕਰ ਸਕਦੇ ਨੇ।
ਠੀਕ ਹੈ ਢੀਂਗਰਾ ਸਾਹਿਬ, ਧੰਨਵਾਦ ਗੱਲਬਾਤ ਕਰਨ ਦੇ ਲਈ। ਸੋ ਇਹ ਪਰਮਿੰਦਰ ਸਿੰਘ ਢੀਂਗਰਾ ਹੋਣੀ ਨੇ, ਜਿਨ੍ਹਾਂ ਦੇ ਵੱਲੋਂ ਵਿਸਥਾਰ ਦੇ ਨਾਲ ਜਿਹੜੀ FIR ਦੀ ਕਾਪੀ ਹੈ ਉਹਨੂੰ ਤਫਸੀਲ ਕੀਤਾ ਗਿਆ ਕਿ ਕਿਹੜੀਆਂ-ਕਿਹੜੀਆਂ ਧਾਰਾਵਾਂ ਲੱਗੀਆਂ ਨੇ ਔਰ ਕਿਹਨਾਂ ਦੇ ਉੱਪਰ ਜਿਹੜਾ ਬਾਈ ਨੇਮ ਪਰਚਾ ਦਰਜ ਕੀਤਾ ਗਿਆ। ਪਰ ਜਿਹੜੀ ਇਨਸਾਫ ਦੀ ਗੱਲ ਹੈ, ਜਿਹੜੀ SIT ਬਣਾਈ ਗਈ ਹੈ ਉਹਦੇ ਵੱਲੋਂ ਜਿਹੜੀ ਰਿਪੋਰਟ ਪੇਸ਼ ਕੀਤੀ ਜਾਏਗੀ, ਉਸ ਤੋਂ ਬਾਅਦ ਹੀ ਜਿਹੜੀ ਅਗਲੇ ਕਾਰਵਾਈ ਹੁੰਦੀ ਨਜ਼ਰ ਆ ਸਕਦੀ ਹੈ। ਦੇਖਦੇ ਰਹੋ #Punjab।